ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਡਾਲਾ ਬਾਂਗਰ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ, ਮੇਜਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜ਼ਿਆਦਾ ਮੇਨ ਕੱਟੀਆਂ ਦਿਖਾਉਣੀਆਂ ਵਾ। ਆਹ ਦੇਖ ਸਕਦੇ ਆ, ਸਾਰੀਆਂ ਕੱਟੀਆਂ ਜਿਹੜੀਆਂ ਵਿਕਾਊ ਆ ਤੇ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਬਾਕੀ ਸਾਰੀਆਂ ਕੱਟੀਆਂ ਤੁਹਾਨੂੰ ਦਿਖਾਵਾਂਗੇ। ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ, ਆਪਣੀਆਂ ਪਸੰਦ ਕਰਕੇ, ਆਪਣੀਆਂ ਵੱਡੀਆਂ ਛੋਟੀਆਂ ਵੇਖ ਕੇ ਇੱਥੇ ਤਸੱਲੀ ਕਰਕੇ ਖੜੋ ਜੀ। ਤੇ ਗਾਵਾਂ ਵੀ ਆਪਣੀਆਂ ਚੋ ਚਵਾ ਕੇ ਆਪਣੀ ਸਮਝ ਨਾਲ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਆਪਣਾ ਮੇਜਰ ਸਿੰਘ, ਪਿੰਡ ਵਡਾਲਾ ਬੰਗਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 8146524734।
ਠੀਕ ਹੈ।
ਹਾਂਜੀ।
ਅੱਜ ਕਿੱਥੋਂ ਇੰਨੀਆਂ ਕੱਟੀਆਂ ਲੱਭ ਲਿਆਂਦੀਆਂ ਜੀ?
ਇਹ ਡੇਅਰੀ 'ਚੋਂ ਹੋਈਆਂ ਵੀ ਸਾਰੀਆਂ ਹੀ।
ਅੱਛਾ, ਡੇਅਰੀ ਚੋਂ ਲਿਆਂਦੀਆਂ।
ਵੀਰਾਂ ਡੇਅਰੀ ਸਾਰੀ ਵੇਚਤੀ ਇਹਨਾਂ ਨੇ।
ਅੱਛਾ।
ਕੱਟੀਆਂ ਤਾਂ 10 12 ਲਈਆਂ ਵਿੱਚ ਵੇਚਤੀਆਂ ਕੱਟੀਆਂ।
ਅੱਛਾ, ਵਿੱਚੋਂ ਕੁਛ ਵਿਕੀਆਂ ਵਾ।
ਵੇਚੀਆਂ, ਸੱਤ ਰਹਿ ਗਈਆਂ ਕੱਟੀਆਂ ਹੁਣ।
ਠੀਕ। ਅੱਛਾ।
ਹਾਂਜੀ।
ਤੇ ਚਾਰ ਗਾਵਾਂ ਵੀ ਆ ਹਨਾ?
ਚਾਰ ਗਾਵਾਂ, ਹਾਂਜੀ ਵੀਰ ਜੀ।
ਠੀਕ ਹੈ।
ਹਾਂਜੀ।
ਤੇ ਪਹਿਲਾਂ ਗਾਵਾਂ ਵਿਖਾ ਦਈਏ?
ਹਾਂਜੀ, ਗਾਵਾਂ ਵਿਖਾ ਦਿੰਦੇ ਪਹਿਲਾਂ।
ਪਹਿਲਾਂ ਗੱਭਣ ਗਾਂ ਵਿਖਾ ਦਈਏ ਹਨਾ?
ਹਾਂਜੀ, ਪੱਕੀ ਗਾਂ ਪਹਿਲਾਂ ਵਿਖਾ ਦੀ।
ਪਹਿਲਾਂ ਆਹ ਵਾਲੀ ਗਾਂ ਤੁਹਾਨੂੰ ਦਿਖਾਉਣੀ ਆ, ਥੋੜੇ ਦਿਨ ਹੀ ਖੜਦੀ ਆ।
4-5 ਦਿਨ ਖੜੂਗੀ।
ਠੀਕ ਹੈ ਜੀ।
ਹਾਂਜੀ।
ਥਣ ਇਹਦੇ ਦੇਖ ਸਕਦੇ ਜੀ ਇੱਕ ਵਾਰੀ। ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ 15 ਕਿਲੋ ਦੇ ਜੂ ਵੀਰ ਜੀ ਰਮਾਨ।
ਅੱਛਾ, 15 ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਦੁੱਧ ਭਰੀ ਜਾਊਗੀ।
ਹਾਂਜੀ।
ਬਾਕੀ ਹੈਗੀ ਜਰਸੀ ਆਰ ਸ਼ਹਿਰ ਕ੍ਰੋਸ 'ਚ ਆ। ਆਹ ਦੇਖ ਸਕਦੇ ਜੀ ਇੱਕ ਰੰਗ ਰੂਪ ਦੀ ਚੰਗੀ ਆ ਤਰ੍ਹਾਂ, ਲੈ ਜਾਓ। ਥੱਲਿਓਂ ਵੀ ਚੰਗੀ ਭਰਨ ਦੀ ਆ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਇਹਦਾ ਵੀਰ ਜੀ ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰ ਦੇਣਾ।
ਹਾਂਜੀ, ਮੁੱਲ ਨਿੱਕਾ ਜਿਹਾ ਹੋਊਗਾ ਪਰ ਫੋਨ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਧਰ ਆ ਜਿਹੜੀਆਂ ਗਾਵਾਂ ਜੇ।
ਆਹ ਗਾਂ ਤੋਕੜ ਦੀ, 6 ਕਿਲੋ ਦੁੱਧ ਜੀ।
ਕਿੰਨਾ ਦੁੱਧ ਇਹਦੇ ਕੋਲ?
6 ਕਿਲੋ।
6 ਕਿਲੋ ਦੁੱਧ ਆ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਇਹੋ ਜਿਹੀਆਂ ਗਾਵਾਂ ਨੂੰ ਜਦੋਂ ਸਟਾਲੇ ਸਟੂਲਾ ਸ਼ੁਰੂ ਹੋ ਗਿਆ, ਦੁੱਧੋਂ ਫੇਰ ਵੱਧ ਜਾਣਾ ਇਹਨਾਂ ਨੂੰ। ਰੰਗ ਰੂਪ ਦੀ ਚੰਗੀ ਹੈ, ਕੱਦ ਕਾਠ ਵੀ ਚੰਗਾ।
ਤੇ ਹੁਣ ਉਹ ਅੱਜ ਘੜ ਅੱਜ ਹੀ ਆਈ।
ਤੇ ਥਣ ਇਹਦੇ ਦੇਖ ਸਕਦੇ ਜੀ, ਲੈ ਜਾਓ। ਗਾਂ ਸਾਂਭਣ ਵਾਲੀ ਆ, ਕੋਈ ਵੀਰ ਸਾਂਭ ਲੂਗਾ ਤੇ ਦੁੱਧਾਂ ਵੀ ਵਧ ਸਕਦੀ ਜੇ, ਤੇ ਗਾਂ ਵੀ ਤਿਆਰ ਹੋ ਜੇ ਕਿਤੇ ਤੇ ਫਿਰ ਚੰਗੀ ਰਕਮ ਦੀ ਗਾਂ ਤਿਆਰ ਹੋਣੀ ਹੈ।
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ 20,000 ਰੁਪਏ ਕਰਦੇ, 16,000 ਦੇ ਦਾਂਗੇ।
ਅੱਛਾ, 16,000 ਦੀ ਦੇ ਦੇਣੀ ਹੈ। ਠੀਕ ਹੈ। ਤੇ ਆਹ ਜਿਹੜੀ ਗਾਂ ਜੇ?
ਇਹ ਗਾਂ ਇਹ ਦੁੱਧ ਹੈਗਾ 7 ਕਿਲੋ ਦੇ ਕੋਲ।
7 ਕਿਲੋ।
ਥਣ ਇੱਕ ਅੱਧਾ ਇਹਦਾ।
ਅੱਛਾ, ਇੱਕ ਥਣ ਅੱਧਾ ਆ।
ਹਾਂਜੀ।
ਮਗਰਲਾ ਥਣ ਇੱਕ ਅੱਧਾ ਆ, ਬਾਕੀ ਥਣ ਦੇਖ ਸਕਦੇ ਜੀ। ਆ ਜਾਓ, ਲੈ ਆਓ, ਲੈ ਜਾਓ। ਇਹ ਆ ਵੀ ਚਲੋ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀਆਂ ਕਿਸੇ ਵੀਰ ਦਾ।
ਵਧੀਆ ਵੀਰੇ, ਮਹੀਨੇ ਦੀ ਸੂਈ, ਮਹੀਨੇ ਦਾ ਸੂਈ ਨੂੰ ਆਈ।
ਸਾਰਾ ਸਿਆਲ ਜਿਹੜਾ ਵਾ ਚਾਹ ਪਾਣੀ ਦਾ ਵਧੀਆ ਸਾਰ ਦੇਣਾ ਇਹਨੇ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਇਹਦਾ 20,000 ਰੁਪਏ ਕਰਦੇ, 16,000 ਦੇ ਦਾਂਗੇ।
ਅੱਛਾ, ਇਹ ਵੀ 16,000 ਦੀ।
15,000 ਦੇ ਦਾਂਗੇ, ਹਾਂ।
ਅੱਛਾ, ਇਹ 15 ਦੀ।
ਹਾਂਜੀ।
ਤੇ ਆਹ ਜਿਹੜੀ ਜੇ?
ਇਹਦੇ ਕੋਲ 6 ਕਿਲੋ ਦੀ ਬੱਚੀ ਦਾ, ਦੋਂਦੀ ਜੇ ਮੂੰਹ ਦੀ।
ਅੱਛਾ, ਮੂੰਹ ਦੋਂਦੀ ਆ, ਉਸ ਤਰ੍ਹਾਂ ਵੈੜ ਸੋਹਣੀ ਆ।
ਹਾਂਜੀ
ਇਹ ਵੀ ਚਲੋ ਕਿਸੇ ਨੇ ਸਿੰਗ ਨਹੀਂ ਦਿਖਾਏ ਇਹਦੇ।
ਹਾਂਜੀ ਹਾਂਜੀ।
ਆਹ ਥਣ ਦੇਖ ਸਕਦੇ ਜੇ ਇਹਦੇ ਲਾਗੇ ਤੇ।
ਇਹ ਬਣੀ ਵੀ ਹੈਗੀ, ਇਹਨੂੰ ਮਹੀਨੇ ਬਾਅਦ ਹੀ ਬਣਿਆ, 4-5 ਦਿਨ ਹੋ ਗਏ।
ਅੱਛਾ, ਅੱਜ ਲੈ ਆਓ ਇੱਕ।
ਹਾਂਜੀ, ਨਿਕਲ ਆਇਆ ਕਿਸੇ ਦੀ ਕਿਸਮਤ।
ਇਹ ਆ ਵੀ ਹੈਗੀ ਸੋਹਣੇ ਰੰਗ ਰੂਪ ਦੀ ਆ, ਸਾਂਭਣ ਵਾਲੀ ਆ। ਦੁੱਧ ਇਹਦੇ ਕੋਲ ਵੀ 6 ਲੀਟਰ ਹੀ ਦੱਸਦੇ ਆ। ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ 20,000 ਰੁਪਏ ਕਰਦੇ, 15,000 ਦੇ ਦਾਂਗੇ।
ਅੱਛਾ, ਇਹ ਵੀ 15,000 ਦੀ।
15,000 ਦੀ ਹੈ।
ਠੀਕ ਹੈ ਜੀ।
ਹਾਂਜੀ।
ਚਲੋ ਹੁਣ ਕੱਟੀਆਂ ਵਿਖਾ ਦਈਏ ਫਿਰ। ਇੱਕ ਵੱਛੀ ਵੀ ਆ ਚਲੋ ਉਹਨਾਂ ਦੇ ਵਿੱਚ। ਹਾਂ, ਦੇਖ ਸਕਦੇ।
ਇੱਕ ਸਾਲ ਦੀ ਹੋ ਚੱਲੀ ਹੈ।
ਖੀਰੀਆਂ ਹੀ ਆ ਸਾਰੀਆਂ ਹੀ?
ਸਾਰੇ ਖੀਰੀਆਂ, ਸਾਰੀ ਖੀਰ ਬੱਚੀਆਂ ਸਾਰੀਆਂ।
ਸਾਰੀਆਂ ਖੀਰੀਆਂ।
ਚੌਂ ਚਾਰ ਥਾਣ ਵਿੱਚ ਚੌਂ ਦਾ ਥਾਣੇ ਕਿੱਦਾਂ ਆਊਗਾ, ਕੋਈ ਭੂਤ ਨਾਲ ਸ਼ਾਂ ਕੋਈ ਨਹੀਂ ਹੋਊਗੀ।
ਠੀਕ ਆ। ਡੇਅਰੀ ਚ ਆਈਆਂ ਹਨਾ। ਇਹਦਾ ਕੀ ਮੁੱਲ ਫਿਰ?
ਹਾਂਜੀ ਹਾਂਜੀ। ਇਹਦਾ ਮੁੱਲ ਤੇ 15,000 ਰੁਪਏ, ਬਾਕੀ ਮੌਕੇ ਤੇ ਕਰ ਦਾਂਗੇ ਮਾਨਤਾਨ।
ਅੱਛਾ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ, ਮੌਕੇ ਤੇ ਹੋਏਗਾ ਮਾਨਤਾਨ।
ਇਹ ਆ ਵੀ ਇਹਨਾਂ ਦੇ ਕੋਈ ਰਿਕਾਰਡ ਰਿਕੂਡ ਦਾ ਪਤਾ ਕੋਈ ਮਾਂ ਦੇ?
ਕਾਰ ਪਤਾ ਬਹੁਤ ਚੰਗੀਆਂ ਮਈਆਂ ਦੇ 15-15 ਕਿਲੋ ਮਈਆਂ ਦੇ ਬੱਚੀਆਂ ਸਾਰੀਆਂ।
ਅੱਛਾ, ਆਈਆਂ ਡੇ।
ਹਾਂਜੀ, ਸਾਡੀ ਡੇਅਰੀ ਵੇਚ ਸਾਰੀ ਬੰਦੇ ਨੇ ਮਈਆਂ ਹੀ ਵੇਚ ਦਿੱਤੀ ਮਈਆਂ ਨਾਲ।
ਅੱਛਾ ਅੱਛਾ
ਤੁਹਾਡੀ ਨਹੀਂ ਚਾਹੀਆਂ ਅੰਮ੍ਰਿਤਸਰ ਹੋਈਆਂ ਐਵੇਂ।
ਅੱਛਾ, 30 ਮੱਝਾਂ ਸੀ ਉੱਥੇ ਤੇ ਬਾਕੀ ਕੱਟੀਆਂ ਸੀ ਤੇ ਸਾਰਾ ਮਾਲ ਵੇਚਤਾ ਵਾ।
ਹਾਂਜੀ ਹਾਂਜੀ। ਹਾਂ, ਬਾਕੀ ਕੱਟੀਆਂ ਸਾਰਾ ਵੇਚਤਾ ਮਾਲ ਇਕੱਠਾ। ਇਕੱਠਾ ਲਿਆ ਸਾਰਾ ਅਸੀਂ ਇਕੱਠਾ ਲਿਆ ਸੀ।
ਅੱਛਾ
ਹਾਂਜੀ, ਮਈਆਂ ਕਿਤੇ ਹੋਰ ਵਧੀਆ ਵਾ, ਕੱਟੀਆਂ ਇੱਥੇ ਲੈਤੀਆਂ ਸੀ।
ਅੱਛਾ ਅੱਛਾ ਅੱਛਾ, ਕੱਟੀਆਂ ਇੱਥੇ ਵੇਚਣ ਲਿਆਂਤੀਆਂ ਤੇ ਮੱਝਾਂ ਹੋਰ ਕਿਤੇ ਬੰਨਤੀਆਂ ਵਾ।
ਹਾਂਜੀ, ਕੱਟੀਆਂ। ਹਾਂਜੀ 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 ਹਾਂਜੀ।
ਠੀਕ ਹੈ ਜੀ। ਕਈ ਵਾਰੀ ਹੁੰਦਾ ਵਾ, ਕਈ ਵਾਰ ਸਾਰਾ ਵੇਚ ਦਿੰਦੇ ਆ। ਤੇ ਆਹ ਕੱਟੀ ਦਾ ਕਰੀ ਚਿਹਰਾ ਕਰਿਓ ਇੱਧਰ ਨੂੰ। ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ?
ਮੁੱਲ 13,000 ਰੁਪਏ।
ਇਹਦਾ 13,000 ਆ।
ਹਾਂਜੀ।
ਇਹ ਝੋਲੀ ਦੇਖ ਸਕਦੇ ਜੀ ਇਹਦੀ ਵੀ। ਚਾਰ ਚਾਰ ਹੀ ਥਣ ਆ, ਕੋਈ ਛਾਂਗ ਛੁੰਗ ਨਹੀਂ ਆ। ਤੇ ਆਹ ਜਿਹੜੀ ਆ ਗਈ ਜੇ?
ਇਹ ਬੋਲੀ ਦਾ 8,000 ਰੁਪਏ।
ਹਾਂਜੀ, ਇਹਦਾ 8,000।
8,000 ਰੁਪਏ।
ਇਹ ਥੋੜਾ ਥੋੜਾ ਨੀਲੀ ਦਾ ਪੱਖ ਰੱਖਦੀ ਆ।
ਹਾਂਜੀ ਹਾਂਜੀ ਹਾਂਜੀ।
ਅੱਖਾਂ ਵੀ ਇਹਦੀਆਂ ਬਿੱਲੀਆਂ ਵਾ ਤੇ ਪਿਛਲੇ ਪੈਰ ਵੀ ਚਿੱਟੇ ਆ ਇਹਦੇ।
ਹੂੰ।
ਆਹ ਚਿਹਰਾ ਦੇਖ ਸਕਦੇ, ਸਿੰਗ ਦਈ ਹੈ ਗੋਲ ਕਰਨਾ। ਇਹਦਾ 8000 ਆ।
ਹਾਂਜੀ।
ਤੇ ਆ ਜਿਹੜੀ ਇਹ ਤੋਂ ਅਗਲੀ ਜੇ, ਇਹ ਵੀ?
ਉਹਦਾ 10,000।
ਅੱਛਾ, ਇਹਦਾ 10,000।
ਹਾਂਜੀ। ਇਹ ਵੀ ਐ ਕੁੰਡੀ ਚੋਰਿਆ, ਨਿੱਕੇ ਨਿੱਕੇ ਸਿੰਗ ਦੇ ਵੀ ਕੁੰਡੀ ਕਰਨ ਦੇ।
ਇਹ ਵੀ ਦਈ ਸਿੰਗ ਗੋਲ ਕਰਨਾ, ਸਿੰਗ ਉੱਥੇ ਜਿਹੜੀ ਗੋਲ ਕਰਨਾ।
ਹਾਂਜੀ ਹਾਂਜੀ।
ਕਾਲੀ ਆ ਪੂਰੀ ਇਹ ਵਾਲੀ, ਕਾਲੀਆਂ ਹੀ ਆ ਜ਼ਿਆਦੀਆਂ ਕੱਟੀਆਂ।
ਹਾਂਜੀ ਹਾਂਜੀ।
ਤੇ ਆ ਜਿਹੜੀ ਜੇ?
ਇਹਦਾ 13,000 ਰੁਪਏ।
ਅੱਛਾ, ਇਹਦਾ 13,000 ਹੈ।
ਹਾਂਜੀ।
ਠੀਕ ਹੈ।
ਹਾਂ, ਆਹ ਵੱਛੀ ਹੈ, ਇਹਦਾ 3000 ਰੁਪਏ।
ਤੇ ਆ ਵੱਛੀ ਆ ਗਈ ਆਪਣੇ ਕੋਲ, ਇਹਦਾ 3000 ਹੈ।
ਇਹਦੀ ਮਾਂ ਕੋ 20 ਕਿਲੋ ਦੀ।
ਅੱਛਾ, ਇਹਦੀ ਮਾਂ ਕੋ ਜਿਹੜਾ ਕਹਿੰਦੇ ਵੀ 20 ਲੀਟਰ ਦੁੱਧ ਸੀ।
ਹਾਂਜੀ ਹਾਂਜੀ।
ਤੇ ਆ ਜਿਹੜੀ ਇਹ ਵੀ, ਇਹਦਾ 15,000।
ਇਹਦਾ 15,000 ਰੁਪਏ।
ਇਹ ਵੀ ਵੇਖਣ ਨੂੰ ਚੰਗੇ ਰਿਕਾਰਡ ਵਾਲੀ ਜਾਪਦੀ ਆ, ਦਹੀਂ ਇਹ ਵੀ ਸਿੰਗ ਗੋਲ ਕਰਨਾ, ਉਸ ਤਰ੍ਹਾਂ ਵੀ ਸੋਹਣੀ ਕੱਟੀ ਆ ਜਿਹੜੀ ਆ ਵਾਲੀ, ਆਹ ਦੇਖ ਸਕਦੇ ਜੀ।
ਹਾਂਜੀ ਹਾਂਜੀ, ਕੁੜੀ ਹੋਣੀ ਹੈ। ਹਾਂ,
ਤੇ ਆ ਜਿਹੜੀ ਜੇ?
ਇਹਦਾ 13,000 ਰੁਪਏ।
ਅੱਛਾ, ਇਹਦਾ ਵੀ 13,000 ਆ।
ਹਾਂਜੀ।
ਠੀਕ ਆ। ਤੇ ਬਾਕੀ ਚਲੋ ਮਾਣ ਤਾਨ ਮੌਕੇ ਤੇ ਸਾਰੀਆਂ ਚ ਕੋ ਫੋਨ ਲਾਵੇ ਹਨਾ, ਤੇ ਮਾਣ ਤਾਨ ਜਿਹੜਾ ਵਾ ਸਾਰੀਆਂ ਚੋਂ ਹੀ ਹੋ ਜਾਣਗੇ।
ਮੌਕੇ ਤੇ ਹੋ ਜਾਊਗਾ, ਹੋ ਜਾਊਗਾ ਮੌਕੇ ਤੇ। ਫੋਨ ਲਾਵੇ ਆਪਣਾ ਕਾ ਫੋਨ ਲਾਵੇ ਬਸ। ਹਾਂਜੀ ਹਾਂਜੀ।
ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ।